ਉਹਨਾਂ ਨੇ ਤਾਂ ਸਿਰ ਹੀ ਰੀਜ਼ਨ ਪੁੱਛਣੀ ਨਾ ਕੋਈ ਬਿਆਨ ਹੋਈ ਪੁੱਛਣੀ ਰੀਜ਼ਨ ਦੱਸਿਆ ਸੰਤੇ ਵੀ ਨਹੀਂ ਪਤਾ ਕਿ ਇੰਡੀਆ ਰਿਪੋਰਟ ਕਰਨ ਉਹ ਤੇ ਕੈਂਪਸ 'ਚ ਸਾਨੂੰ ਲੈ ਗਏ ਸੀ ਉੱਥੇ ਸਾਰਿਆਂ ਨੂੰ ਪਤਾ ਹੀ ਨਹੀਂ ਲੰਦਾ ਕੀ ਕੀਤਾ ਉਹਨਾਂ ਨੇ ਸਾਨੂੰ ਇਕੱਠੇ ਕਰਕੇ ਲੈ ਆਏ ਇੰਡੀਆ ਨੂੰ ਸਾਨੂੰ ਉੱਥੇ ਇੰਡੀਆ ਲੈਫਟੇ ਦੇ ਟਾਣਾ ਸੀ ਉਦੋਂ ਕੀ ਕੀਤਾ ਕੁਛ ਨਹੀਂ ਕੀਤਾ ਸਾਨੂੰ ਹੱਥ ਗੜੀਆਂ ਲਵਾਤੀਆਂ ਸੀ ਪੈਰਾਂ ਨੂੰ ਤੇ ਹੱਥਾਂ ਨੂੰ ਕਿੰਨੇ ਜਾਣੇ ਸੀ ਉੱਥੋਂ 104 ਜਣੇ ਵਾਪਸ ਆਏ ਲੇਡਿਸ ਕਿੰਨੇ ਤੁਸੀਂ ਨਹੀਂ ਹੋਰ ਵੀ ਹੈਗੇ ਸੀ ਸੱਤ ਪਿਆਮੀਆਂ ਸੀ ਬਾਕੀ ਲੇਡਿਸ ਸਿੰਗਲ ਸੀ ਸਿੰਗਲ ਮੁੰਡੇ ਤੁਹਾਨੂੰ ਚਾਰ ਜਿਹੜੇ ਅਮਰੀਕਾ ਤੋਂ ਰਿਪੋਰਟ ਹੋ ਕੇ ਆਏ ਸੀ ਇਹ ਅਬ ਤੇ ਅਮਰਜਹਾਂ ਦੇ ਵਿੱਚੋਂ ਉਹਨਾਂ ਨੇ ਇੱਥੇ ਭੇਜੇ ਸੀਗੇ ਉਹ ਸਾਡੇ ਜ਼ਿਲ੍ਹੇ ਨਾਲ ਸੰਬੰਧਤ ਕੁੱਲ 6 ਪਰਸਨ ਸੀਗੇ ਜਿਹੜੇ ਸਾਡੇ ਡੀਐਸਪੀ ਹੋਮਿਸਾਈਡ ਸ੍ਰੀ ਦਰਜੀਤ ਸਿੰਘ ਜੀ ਬੂਥਲਾ ਤੋਂ ਉਹ ਉਹਨਾਂ ਨੂੰ ਅਮਰਸਰ ਰਿਪੋਰਟ ਤੋਂ ਆਪਣੇ ਨਾਲ ਲੈ ਕੇ ਆਏ ਸੀ ਤੇ ਜਿਹਦੇ ਵਿੱਚ ਜਿਹੜੇ ਇਹ 4 ਸਾਡੀ ਸਬਲੂਜਨ ਨਾਲ ਸੰਬੰਧਤ ਸੀਗੇ ਪਲੱਸ ਸਬਲੂਜਨ ਨਾਲ ਜਿਹਦੇ ਵਿੱਚੋਂ ਇੱਕ ਡੋਗਰਾਵਾਲ ਦਾ ਔਰ ਦੋ ਜਿਹੜੇ ਹੈਗੇ ਆ ਅ ਮਾਤੇ ਉਹਦਾ ਬੇਟਾ ਸੀਗਾ ਉਹ ਦੋ ਪਤਾਸ ਪਿੰਡ ਦੇ ਸੀਗੇ ਉਹ ਤੇ ਇੱਕ ਉਸ ਤੋਂ ਇਲਾਵਾ ਬਰਿਆਰ ਪਿੰਡ ਦਾ ਸੀਗਾ ਜਿਹੜੇ ਅਸੀਂ ਚਾਰੇ ਬਿਲਕੁਲ ਸੁਰੱਖਿਅਤ ਹਾਲਤ ਤੇ ਵੇਚ ਉਹਨਾਂ ਦੇ ਘਰਾਂ ਦੇ ਵਿੱਚ ਜਾ ਕੇ ਉਹਨਾਂ ਦੇ ਪਰਫ ਮੈਂਬਰਾਂ ਦੇ ਹਵਾਲੇ ਕੀਤੇ ਤੇ ਉਹਨਾਂ ਦੇ ਪਰਫ ਮੈਂਬਰਾਂ ਨੂੰ ਹੌਸਲਾ ਦਿੱਤਾ ਔਰ ਅਸੀਂ ਉਹਨਾਂ ਦੇ ਪਰਫ ਮੈਂਬਰਾਂ ਨੂੰ ਬਿਲਕੁਲ ਵਿਸ਼ਵਾਸ ਦਿਵਾਇਆ ਕਿ ਜੇਕਰ ਉਹਨਾਂ ਦੀ ਕੋਈ ਵੀ ਇਸ ਸੰਬੰਧੀ ਕੋਈ ਦੁੱਖ ਤਕਲੀਫ ਹੈ ਤੇ ਉਹ ਜਦੋਂ ਮਾਦੀ ਸਾਨੂੰ ਆ ਕੇ ਦੱਸ ਸਕਦੇ ਆ ਔਰ ਦੀ ਬਿਲਕੁਲ ਉਹਦਾ ਟੁਕਮਾ ਹੱਲ ਕਰਾ ਲਈ ਤੇ ਬਾਕੀ ਉਹਨਾਂ ਦੇ ਜਿਹੜੇ ਪਰਿਵਾਰਕ ਮੈਂਬਰ ਆ ਉਹਨਾਂ ਨੇ ਉਹਨਾਂ ਨੂੰ ਬਿਲਕੁਲ ਵੈਲਕਮ ਕਰਦੇ ਹੋਏ ਉਹਨਾਂ ਨੂੰ ਆਪਣੇ ਕੋਲ ਬਿਲਕੁਲ ਅਸੈਪਟ ਕੀਤਾ ਔਰ ਸੁਰੱਖਿਆ ਹਾਲਤ ਵਿੱਚ ਉਹਨਾਂ ਦੇ ਹਵਾਲੇ ਕਰਕੇ ਅਸੀਂ ਤੋਂ ਆਏ ਉਹਨਾਂ ਨੇ ਦੱਸਿਆ ਰੀਜ਼ਨ ਕੋਈ ਨਹੀਂ ਨਾ ਕੋਈ ਬਿਆਨ ਹੋਇਆ ਕੋਈ ਨਹੀਂ ਰੀਜ਼ਨ ਦੱਸਿਆ ਸੰਤੇ ਵੀ ਨਹੀਂ ਪਤਾ ਕਿ ਇੰਡੀਆ ਰਿਪੋਰਟ ਕਰਨ ਉੱਥੇ ਕੈਂਪਸ 'ਚ ਸਾਨੂੰ ਲੈ ਗਏ ਸੀ ਉੱਥੇ ਸਾਰਿਆਂ ਨੂੰ ਪਤਾ ਹੀ ਨਹੀਂ ਲੰਦਾ ਕੀ ਕੀਤਾ ਉਹਨਾਂ ਨੇ ਸਾਨੂੰ ਇਕੱਠੇ ਕਰਕੇ ਲੈ ਆਏ ਇੰਡੀਆ ਨੂੰ ਤਾਂ ਉਹ ਉੱਥੇ ਇੰਡੀਆ ਲੈ ਕੇ ਜਿਗਾਉਣਾ ਸੀ ਉਦੋਂ ਉਹਨੇ ਕੀ ਕਿਹਾ ਸੀ ਕੁਝ ਨਹੀਂ ਕਿਹਾ ਸਾਨੂੰ ਹੱਥ ਗੜੀਆਂ ਲਵਾਤੀਆਂ ਸੀ ਪੈਰਾਂ ਨੂੰ ਤੇ ਹੱਥਾਂ ਨੂੰ ਕਿੰਨੇ ਜਾਣੇ ਸੀ ਜੀ ਉਹ ਤੋਂ 104 ਜਨੇ ਵਾਪਸ ਆਏ। ਲੇਡਿਸ ਕਿੰਨੇ ਤੁਸੀਂ? ਨਹੀਂ ਹੋਰ ਵੀ ਹੈਗੇ ਸੀ ਸੱਤ ਪਿਆਮੀਆਂ ਸੀ। ਬਾਕੀ ਲੇਡਿਸ ਸਿੰਗਲ ਸੀ। ਸਿੰਗਲ ਮੁੰਡੇ। ਉਹ ਚਾਰ ਜਨੇ। ਅ ਜਿਹੜੇ ਅ ਅਮਰੀਕਾ ਤੋਂ ਰਿਪੋਰਟ ਹੋ ਕੇ ਆਏ ਸੀ ਇਹ ਅਮਸਾਰੇ ਰਿਪੋਰਟ ਤੇ ਉੱਪਰ ਤੇ ਅਮਰੀਕਾ ਜਹਾਜ਼ ਦੇ ਵਿੱਚ ਉਹਨਾਂ ਨੇ ਇੱਥੇ ਭੇਜੇ ਸੀਗੇ। ਉਹ ਸਾਡੇ ਜ਼ਿਲ੍ਹੇ ਨਾਲ ਸੰਬੰਧਿਤ ਕੁੱਲ 6% ਸੀਗੇ। ਜਿਹੜੇ ਸਾਡੇ ਡੀਐਸਪੀ ਹੋਮਿਸਾਈਡ ਸ੍ਰੀ ਦਰਜੀਤ ਸਿੰਘ ਜੀ ਬੂਥਲਾ ਤੋਂ ਉਹ ਉਹਨਾਂ ਨੂੰ ਅਮਨਸਰ ਰਿਪੋਰਟ ਤੋਂ ਆਪਣੇ ਨਾਲ ਲੈ ਕੇ ਆਏ ਸੀ ਤੇ ਜਿਹਦੇ ਵਿੱਚ ਜਿਹੜੇ ਇਹ ਚਾਰ ਸਾਡੀ ਸਬਜਨ ਨਾਲ ਸੰਬੰਧਤ ਸੀਗੇ ਪਲੱਸ ਸਬਜਨ ਨਾਲ ਜਿਹਦੇ ਵਿੱਚੋਂ ਇੱਕ ਡੋਗਰਾਵਾਲ ਦਾ ਔਰ ਦੋ ਜਿਹੜੇ ਹੈਗੇ ਆ ਮਾਂ ਤੇ ਉਹਦਾ ਬੇਟਾ ਸੀਗਾ ਉਹ ਦੋ ਪਤਾਸ ਪਿੰਡ ਦੇ ਸੀਗੇ ਉਹ ਤੇ ਇੱਕ ਉਸ ਤੋਂ ਇਲਾਵਾ ਬਰਿਆਰ ਪਿੰਡ ਦਾ ਸੀਗਾ ਜਿਹੜੇ ਅਸੀਂ ਚਾਰੇ ਬਿਲਕੁਲ ਸੁਰੱਖਿਅਤ ਹਾਲਤ ਵਿੱਚ ਉਹਨਾਂ ਦੇ ਘਰਾਂ ਦੇ ਵਿੱਚ ਜਾ ਕੇ ਉਹਨਾਂ ਦੇ ਪਰਫ ਮੈਂਬਰਾਂ ਦੇ ਹਵਾਲੇ ਕੀਤੇ ਤੇ ਉਹਨਾਂ ਦੇ ਪਰਫ ਮੈਂਬਰਾਂ ਨੂੰ ਹੌਸਲਾ ਦਿੱਤਾ ਔਰ ਅਸੀਂ ਉਹਨਾਂ ਦੇ ਪਰਫ ਮੈਂਬਰਾਂ ਨੂੰ ਬਿਲਕੁਲ ਵਿਸ਼ਵਾਸ ਦਿਵਾਇਆ ਕਿ ਜੇਕਰ ਉਹਨਾਂ ਦੀ ਕੋਈ ਵੀ ਇਸ ਸੰਬੰਧੀ ਕੋਈ ਦੁੱਖਤ ਘਟਨਾ ਹੈ ਤੇ ਉਹ ਜਦੋਂ ਮਾਦੀ ਸਾਨੂੰ ਆ ਕੇ ਦੱਸ ਸਕਦੇ ਆ ਔਰ ਅਸੀਂ ਬਿਲਕੁਲ ਉਹਦਾ ਟੁਕਮਾ ਹੱਲ ਕਰਾ ਲਈ ਤੇ ਬਾਕੀ ਉਹਨਾਂ ਦੇ ਜਿਹੜੇ ਪਰਿਵਾਰਕ ਮੈਂਬਰਾਂ ਉਹਨਾਂ ਨੇ ਉਹਨਾਂ ਨੂੰ ਬਹੁਤ ਵੈਲਕਮ ਕਰਦੇ ਹੋਏ ਉਹਨਾਂ ਨੂੰ ਆਪਣੇ ਕੋਲ ਬਿਲਕੁਲ ਅਕਸੈਪਟ ਕੀਤਾ ਔਰ ਸਿਰਕੇ ਹਾਲਤ ਵਿੱਚ ਉਹਨਾਂ ਦੇ ਹਵਾਲੇ ਕਰਕੇ ਅਸੀਂ ਤੋਂ ਆਏ